ਦੀ ਕਨਵੈਨਸ਼ਨ ਦੀ ਪ੍ਰਧਾਨਗੀ ਕਰ ਰਹੇ ਪ੍ਰਧਾਨਗੀ ਮੰਡਲ ਦੇ ਆਗੂ ਸਾਹਿਬਾਨ ਤੇ ਮਨਰੇਗਾ ਵਰਕਰ ਯੂਨੀਅਨ ਦੇ ਸੂਬੇ ਦੀ ਲੀਡਰਸ਼ਿਪ, ਦਿਹਾਤੀ ਮਜ਼ਦੂਰ ਸਭਾ ਦੇ ਪੰਜਾਬ ਦੇ ਜਨਰਲ ਸਕੱਤਰ ਸਾਥੀ ਦਾਊਦ ਜੀ, ਸਾਥੀ ਟਾਂਡਾ ਜੀ ਤੇ ਪੰਡਾਲ ਵਿੱਚ ਬੈਠੇ ਬਹੁਤ ਸਤਿਕਾਰਯੋਗ ਮਨਰੇਗਾ ਵਰਕਰ ਭੈਣਾਂ ਤੇ ਸਾਡੇ ਭਰਾ, ਜਿਵੇਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਗੱਲ ਕੀਤੀ ਆ ਕਿ ਅੱਜ ਮੌਸਮ ਬੜਾ ਖਰਾਬ ਸੀ, ਪਰ ਉਹਦੇ ਬਾਵਜੂਦ ਜਿਸ ਬਹਾਦਰੀ ਦੇ ਨਾਲ ਮੈਂ ਸਮਝਦਾ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਭੈਣਾਂ ਆਈਆਂ, ਤੁਸੀਂ ਵਧਾਈ ਦੇ ਪਾਤਰ ਜੇ ਕਿ ਇਸ ਮੌਸਮ ਦੇ ਵਿੱਚ ਆਪਣੇ ਘਰ ਤੋਂ ਜਦੋਂ ਨਿਕਲਣਾ ਵੀ ਮੁਸ਼ਕਲ ਹੋਵੇ, ਉਸ ਵੇਲੇ ਤੁਸੀਂ ਆਪਣੇ ਸਾਧਨ ਕਰਕੇ, ਤੇ ਮੈਂ ਹੈਰਾਨ ਸਾਂ ਕਿ ਸਭ ਤੋਂ ਪਹਿਲਾਂ ਗਿਆਰਾਂ ਵਜੇ ਤੋਂ ਵੀ ਪਹਿਲਾਂ ਉਹ ਬਾਰਡਰ ਤੋਂ, ਚੀਮੇ ਤੋਂ ਸਾਡੀਆਂ ਭੈਣਾਂ ਦਾ ਜਥਾ ਜਿਹੜਾ ਵਾ ਉਹ ਸਭ ਤੋਂ ਪਹਿਲਾਂ ਇੱਥੇ ਪਹੁੰਚ ਗਿਆ ਸੀ। ਇਸ ਕਰਕੇ ਇਹ ਜਿਹੜੀ ਭਾਵਨਾ ਤੁਹਾਡੀ ਕਿ ਅਸੀਂ ਆਪਣੀ ਜਥੇਬੰਦੀ ਨੂੰ ਮਜ਼ਬੂਤ ਕਰੀਏ, ਉਹਦੇ ਲਈ ਕੰਮ ਕਰੀਏ, ਉਹਦਾ ਪ੍ਰਗਟਾਵਾ ਹੁੰਦਾ। ਜਿੱਥੋਂ ਤੱਕ ਅੱਜ ਦੀ ਕਨਵੈਨਸ਼ਨ ਦਾ ਸਵਾਲ ਆ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਉਹਦਾ ਮਕਸਦ ਸਾਹਮਣੇ ਰੱਖਿਆ, ਪਰ ਆਪਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਸਾਡਾ ਇਸ ਵੇਲੇ ਸਮਾਜ ਆ, ਉਹ ਸਮਾਜ ਦੇ ਵਿੱਚ ਸਾਡੀ ਪੋਜੀਸ਼ਨ ਕੀ ਆ, ਅਸੀਂ ਇੱਥੇ ਕਿੱਦਾਂ ਦੀ ਜ਼ਿੰਦਗੀ ਬਸਰ ਕਰਦੇ ਆ, ਉਹ 'ਤੇ ਵਿਚਾਰ ਕਰੀਏ ਤੇ ਸਾਨੂੰ ਆਪਣੇ ਕੰਮ ਦੀ ਅਹਿਮੀਅਤ ਦਿਸਦੀ ਆ। ਵੈਸੇ ਤੇ ਸਮਾਜ ਦੇ ਵਿੱਚ ਸਾਰਿਆਂ ਲਈ ਕੰਮ ਦੇ ਅਧਿਕਾਰ ਨੂੰ ਮੌਲਿਕ ਅਧਿਕਾਰ ਬਣਾਇਆ ਜਾਣਾ ਚਾਹੀਦਾ ਤਾਂ ਕਿ ਹਰ ਵਿਅਕਤੀ ਆਪਣਾ ਕੰਮ ਕਰਕੇ ਆਪਣਾ ਪੇਟ ਪਾਲ ਸਕੇ, ਪਰ ਪਰ ਸਾਡੀਆਂ ਸਰਕਾਰਾਂ ਨੇ ਉਹ ਕੰਮ ਦਾ ਅਧਿਕਾਰ ਨੂੰ ਮੌਲਿਕ ਅਧਿਕਾਰ ਨਹੀਂ ਬਣਾਇਆ। ਜਿਵੇਂ ਸਾਡਾ ਜੀਣ ਦਾ ਅਧਿਕਾਰ ਆ, ਸਾਡਾ ਬੋਲਣ ਦਾ ਅਧਿਕਾਰ ਆ, ਬਾਕੀ ਅਧਿਕਾਰ ਸਾਡੇ ਹੈਗੇ ਆ, ਪਰ ਕੰਮ ਦੇ ਅਧਿਕਾਰ ਨੂੰ ਮੌਲਿਕ ਅਧਿਕਾਰ ਨਹੀਂ ਬਣਾਇਆ। ਪਰ ਜਥੇਬੰਦੀਆਂ ਦੀ ਲੜਾਈ ਸਦਕਾ ਸਾਡੇ ਜਿਹੜਾ ਉਸ ਵੇਲੇ ਆਪਾਂ ਜਿਨ੍ਹਾਂ ਨੂੰ ਚੋਣਾਂ ਕਹਿੰਦੇ ਆ, ਚੋਣਾਂ ਦੇ ਵਿੱਚ ਕਿਹੜੀਆਂ ਧਿਰਾਂ ਜਿੱਤਣ, ਕਿਹੜੀਆਂ ਧਿਰਾਂ ਹਾਰਨ, ਕਿਹੜੀਆਂ ਧਿਰਾਂ ਮਜ਼ਦੂਰ ਪੱਖੀ ਆ, ਕਿਹੜੀਆਂ ਧਿਰਾਂ ਸਰਮਾਏਦਾਰ ਪੱਖੀ ਆ, ਕਾਰਪੋਰੇਟ ਪੱਖੀ ਆ, ਜੇ ਸਾਨੂੰ ਉਹਨਾਂ ਦੀ ਪਛਾਣ ਹੋਵੇ ਤੇ ਸਾਨੂੰ ਉਹਨਾਂ ਦੇ ਯੋਗਦਾਨ ਦਾ ਪਤਾ ਲੱਗਦਾ। ਜਦੋਂ ਆਪਾਂ ਮਨਮੋਹਨ ਸਿੰਘ ਸਰਕਾਰ ਵੇਲੇ ਇਹ ਕਾਨੂੰਨ ਬਣਦਾ ਆ, ਉਸ ਵੇਲੇ ਇਹ ਤੋਂ ਪਹਿਲੀਆਂ ਸਰਕਾਰਾਂ ਵੇਲੇ ਵੀ ਜਿਹੜੀਆਂ ਖੱਬੀਆਂ ਧਿਰਾਂ ਆ ਜਾਂ ਜਿਹੜੇ ਕਿਰਤ ਕਰਨ ਵਾਲੇ ਲੋਕ ਆ, ਜਿੱਦਾਂ ਦਾ ਤੁਹਾਡੀ ਜਥੇਬੰਦੀ ਦਾ ਝੰਡਾ, ਇੱਦਾਂ ਦੇ ਝੰਡੇ ਦੀ ਗੱਲ ਕਰਨ ਵਾਲੇ ਲੋਕ ਆ, ਜਦੋਂ ਉਹ ਵੱਡੀ ਗਿਣਤੀ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਾਂਦੇ ਆ ਤੇ ਉਹਦੇ ਨਾਲ ਤੁਹਾਡੇ ਹੱਕ ਦੇ ਕਾਨੂੰਨ ਬਣਦੇ ਆ, ਤੁਹਾਡੀ ਗੱਲ ਉੱਠਦੀ ਆ। ਪਰ ਆਪਾਂ ਵੇਖਦੇ ਆ, ਜਦੋਂ ਆਪਾਂ ਉਹਨਾਂ ਲੋਕਾਂ ਨੂੰ ਜਿਤਾਉਂਦੇ ਆ ਜਿਹੜੇ ਲੋਕ ਕਾਰਪੋਰੇਟ ਦੇ ਪੱਖ ਦੇ ਆ, ਤੇ ਆਪਾਂ ਨੂੰ ਸਪਸ਼ਟ ਆ ਕਿ ਫੇਰ ਸਾਡੇ ਹੱਕਾਂ ਦੇ ਉੱਤੇ ਛਾਪਾ ਪੈਂਦਾ। ਜਿਵੇਂ ਅੱਜ ਦੇ ਦੌਰ ਦੇ ਵਿੱਚ ਆ ਵੀ ਜਿਹੜਾ ਮਨਰੇਗਾ ਕਾਨੂੰਨ ਬਣਿਆ, ਜਿਹੜਾ ਜਿਹਨੇ ਤੁਹਾਨੂੰ ਅਧਿਕਾਰ ਦਿੱਤਾ, ਜੇ ਤੁਸੀਂ ਕੰਮ ਮੰਗੋ ਤੁਹਾਨੂੰ ਕੰਮ ਦੇਣਾ ਪਊਗਾ ਸਰਕਾਰ ਨੂੰ। ਜੇ ਸਰਕਾਰ ਕੰਮ ਨਹੀਂ ਦਿੰਦੀ, ਫਿਰ ਅਸੀਂ ਅਦਾਲਤ ਦੇ ਵਿੱਚ ਜਾ ਕੇ ਕੰਮ ਲੈ ਸਕਦੇ ਹਾਂ, ਪਰ ਉਹਦੀ ਗਰੰਟੀ ਸੌ ਦਿਨ ਦੀ ਆ। ਪਰ ਮਿਲਣਾ ਵੀ ਤਦ ਆ ਸੌ ਦਿਨ ਜੇ ਆਪਾਂ ਕੰਮ ਮੰਗਾਂਗੇ। ਜੇ ਕੰਮ ਮੰਗਦੇ ਨਹੀਂ, ਬੇਸ਼ੱਕ ਸਾਡਾ ਜੌਬ ਕਾਰਡ ਬਣਿਆ, ਬੇਸ਼ੱਕ ਅਸੀਂ ਮਨਰੇਗਾ ਵਰਕਰ ਤੌਰ ਤੇ ਰਜਿਸਟਰਡ ਆ, ਜਿਵੇਂ ਦੇਸ਼ ਦੇ ਵਿੱਚ ਅੱਠ ਕਰੋੜ ਤੋਂ ਵਧੇਰੇ ਲੋਕ ਜਿਹੜੇ ਰਜਿਸਟਰਡ ਆ ਵੀ ਜਿਹੜੇ ਮਨਰੇਗਾ ਵਰਕਰ ਦੇ ਤੌਰ ਦੇ ਉੱਤੇ ਕੰਮ ਕਰਨ ਲਈ ਕਾਨੂੰਨਨ ਤੌਰ ਦੇ ਉੱਤੇ ਅਧਿਕਾਰ ਰੱਖਦੇ ਆ, ਪਰ ਉਹਨਾਂ ਨੂੰ ਸੌ ਦਿਨ ਕੰਮ ਕਿਉਂ ਨਹੀਂ ਮਿਲਦਾ? ਕਿਉਂਕਿ ਸਾਡੇ 'ਚ ਚੇਤਨਾ ਹੈ ਨਹੀਂ, ਸਾਡੇ 'ਚ ਜਥੇਬੰਦ ਹੋਣ ਦੀ ਉਹ ਭਾਵਨਾ ਨਹੀਂ। ਉਸ ਭਾਵਨਾ ਨੂੰ ਪੈਦਾ ਕਰਨ ਲਈ ਸਾਨੂੰ ਜਥੇਬੰਦੀ ਦੀ ਲੋੜ ਪੈਂਦੀ ਆ, ਸਾਨੂੰ ਚੇਤਨਾ ਪੈਦਾ ਕਰਨ ਲਈ ਲੋੜ ਪੈਂਦੀ ਆ। ਇਸ ਕਰਕੇ ਉਹ ਜਥੇਬੰਦੀ ਆ ਜਿਹੜੀ ਸਾਡੇ ਸਾਂਝੇ ਤੌਰ ਦੇ ਉੱਤੇ ਜਾ ਕੇ ਆਪਾਂ ਸਮਾਜ ਦੇ ਵਿੱਚ ਆਪਣੇ ਰੁਤਬੇ ਨੂੰ ਵੇਖੀਏ। ਅੱਜ ਜਿਸ ਤਰ੍ਹਾਂ ਦਾ ਸਿਸਟਮ ਇਹਨਾਂ ਨੇ ਬਣਾਇਆ, ਜਿਹੜਾ ਵੱਡੇ ਸਰਮਾਏਦਾਰ ਨੂੰ ਤੇ ਕੁਰਸੀ ਦਿੰਦਾ, ਵੱਡੀ ਗੱਡੀ ਵਾਲੇ ਦਾ ਮਾਣ ਸਤਿਕਾਰ ਕਰਦਾ, ਪਰ ਜਦੋਂ ਕਿਰਤੀ ਦਫ਼ਤਰ ਦੇ ਵਿੱਚ ਜਾਂਦਾ ਉਹਨੂੰ ਉਹ ਮਾਣ ਸਤਿਕਾਰ ਨਹੀਂ ਮਿਲਦਾ। ਪਰ ਉਹ ਮਾਣ ਸਤਿਕਾਰ ਕਿੱਦਾਂ ਮਿਲ ਸਕਦਾ? ਜਦੋਂ ਆਪਾਂ ਜਥੇਬੰਦ ਹੋ ਕੇ ਜਾਂਦੇ ਹਾਂ। ਤੁਸੀਂ ਵੇਂਹਦੇ ਜੇ, ਜਦੋਂ ਇਕੱਠੇ ਹੋ ਕੇ ਜਾ ਕੇ ਦਰਖਾਸਤ ਦਈਏ ਸਾਨੂੰ ਕੰਮ ਵੀ ਮਿਲ ਜਾਂਦਾ। ਜਿਹੜੇ ਸਾਡੇ ਪੈਸੇ ਕੱਟੇ ਹੋਏ ਹੁੰਦੇ ਆ ਜਾਂ ਸਾਡੇ ਬਕਾਏ ਰਹਿੰਦੇ ਹੁੰਦੇ ਆ, ਸਾਨੂੰ ਇਕੱਲੇ ਇਕੱਲੇ ਨੂੰ ਟਾਲਿਆ ਜਾਂਦਾ, ਪਰ ਜਦੋਂ ਅਸੀਂ ਇਕੱਠੇ ਹੋ ਕੇ ਜਾਂਦੇ ਆ ਉਹੋ ਹੀ ਅਫਸਰ ਸਾਨੂੰ ਉਹਦਾ ਸਹੀ ਜਵਾਬ ਦਿੰਦੇ ਆ। ਇਸ ਕਰਕੇ ਸਾਨੂੰ ਪਹਿਲਾਂ ਤੇ ਉਹ ਤਾਕਤ ਨੂੰ ਸਮਝਣਾ ਚਾਹੀਦਾ ਵੀ ਅਸੀਂ ਕਿਰਤੀ ਲੋਕ ਇਕੱਲੇ ਇਕੱਲੇ ਕਮਜ਼ੋਰ ਆ, ਪਰ ਜੇ ਅਸੀਂ ਇਕੱਠੇ ਹੋ ਜਾਂਦੇ ਆ ਤੇ ਅਸੀਂ ਇੱਕ ਤਾਕਤ ਬਣ ਜਾਂਦੇ ਆ, ਇੱਕ ਸ਼ਕਤੀ ਬਣ ਜਾਂਦੇ ਆ। ਉਹ ਸ਼ਕਤੀ ਦੇ ਨਾਲ ਅਸੀਂ ਆਪਣਾ ਜਿਹੜਾ ਅਧਿਕਾਰ ਆ ਉਹਨੂੰ ਪ੍ਰਾਪਤ ਕਰ ਸਕਦੇ ਆ। ਉਹ ਪ੍ਰਾਪਤ ਕਰਨ ਤੋਂ ਬਾਅਦ ਦੇ ਵਿੱਚ ਅਸੀਂ ਆਪਣੇ ਹੱਕਾਂ ਹਿੱਤਾਂ ਦੀ ਲੜਾਈ ਲੜ ਸਕਦੇ ਹਾਂ। ਇਸ ਕਰਕੇ ਅੱਜ ਦੀ ਕਨਵੈਨਸ਼ਨ ਦਾ ਮੁੱਖ ਮਕਸਦ ਆ ਕਿ ਅਸੀਂ ਇਹਨੂੰ ਪੰਜਾਬ ਨੂੰ ਤਿੰਨਾਂ ਜ਼ੋਨਾਂ ਦੇ ਵਿੱਚ ਵੰਡ ਕੀਤੀ ਆ। ਇੱਕ ਸਾਡੀ ਅੱਜ ਦੀ ਆ ਵੀ ਆ ਜਿਹੜਾ ਮਾਝਾ ਤੇ ਦੁਆਬੇ ਦੇ ਜ਼ਿਲ੍ਹੇ ਆ, ਉਹ ਤੁਸੀਂ ਅੱਜ ਆਏ ਜੀ। ਜੇ ਇਹਨੂੰ ਭਰਨਾ ਹੁੰਦਾ, ਭਰਨ ਦਾ ਹੀ ਮਕਸਦ ਹੁੰਦਾ, ਤੇ ਫਿਰ ਪੰਜਾਬ ਦੀ ਇੱਕ ਕਨਵੈਨਸ਼ਨ ਵੀ ਕੀਤੀ ਜਾ ਸਕਦੀ ਸੀ। ਅਸੀਂ ਸਮਝਦੇ ਹਾਂ ਹੁਣ ਵੀ ਤੁਸੀਂ ਆਏ ਜੇ, ਬੜੇ ਕਿਰਾਏ ਲਾਉਣੇ ਪੈਂਦੇ ਆ, ਬੜਾ ਪੈਸਾ ਖਰਚ ਆਉਂਦਾ, ਤੇ ਜੇ ਸਾਰੇ ਪੰਜਾਬ ਦੀ ਪਟਿਆਲੇ ਤੋਂ ਆਉਣਾ ਹੋਵੇ, ਉਹ ਬਠਿੰਡੇ ਤੋਂ ਆਉਣਾ ਹੋਵੇ, ਉਹਨਾਂ ਨੂੰ ਕਿੰਨੇ ਪੈਸੇ ਖਰਚ ਕੇ ਆਉਣਾ ਪਊਗਾ। ਇਸ ਕਰਕੇ ਬਠਿੰਡੇ ਵਾਲਿਆਂ ਦੀ ਬਠਿੰਡੇ ਰੱਖੀ ਆ ਵੀ ਉਧਰਲੇ ਪੰਜ ਚਾਰ ਜ਼ਿਲ੍ਹੇ ਬਠਿੰਡੇ ਦੇ ਵਿੱਚ ਇਕੱਠੇ ਹੋ ਜਾਣਗੇ, ਇਸੇ ਤਰੀਕੇ ਨਾਲ ਪੰਜ ਚਾਰ ਜ਼ਿਲ੍ਹੇ ਪਟਿਆਲੇ ਦੇ ਵਿੱਚ ਇਕੱਠੇ ਹੋ ਜਾਣਗੇ, ਤਾਂ ਕਿ ਸਾਡੀ ਸਾਰਿਆਂ ਦੀ ਆਵਾਜ਼ ਜਿਹੜੀ ਉਹ ਸਾਂਝੀ ਹੋ ਸਕੇ, ਅਸੀਂ ਇਕੱਠੇ ਹੋ ਸਕੀਏ। ਇਸ ਕਰਕੇ ਇਸ ਵੇਲੇ ਇਹਨਾਂ ਕਨਵੈਨਸ਼ਨਾਂ ਦਾ ਜਿਹੜਾ ਮਕਸਦ ਆ ਸਾਡਾ ਆ ਵੀ ਜਿਹੜੇ ਮਨਰੇਗਾ ਤੌਰ ਦੇ ਉੱਤੇ ਪਿੰਡਾਂ ਦੇ ਵਿੱਚ ਆ, ਅਸੀਂ ਇਕੱਲਾ ਇੰਨਾ ਹੀ ਨਹੀਂ, ਅਸੀਂ ਇੱਥੋਂ ਤੱਕ ਚੇਤਨਾ ਪੈਦਾ ਕਰੀਏ ਕਿ ਅਸੀਂ ਇਕੱਠੇ ਹੋਣਾ, ਇਕੱਠੇ ਹੋ ਕੇ ਆਪਣੇ ਹੱਕ ਲੈਣੇ ਆ, ਸਮਾਜ 'ਚ ਵੀ ਸਿਰ ਉੱਚਾ ਕਰਕੇ ਜਿਊਣਾ ਤੇ ਜਿੰਨਾ ਕੁ ਸਾਨੂੰ ਹੱਕ ਮਿਲਿਆ ਉਹਦੇ ਲਈ ਉਹਨੂੰ ਅਸੀਂ ਯਕੀਨੀ ਬਣਾਉਣਾ ਤੇ ਅੱਗੇ ਵੀ ਸਮਾਜ ਦੇ ਵਿੱਚ ਇਹ ਸਮਾਜ, ਇਹ ਦੇਸ਼ ਸਾਡਾ ਕੋਈ ਬਾਹਰੋਂ ਆ ਕੇ ਲੋਕਾਂ ਨੇ ਜੇ ਕਹਿ ਲਈਏ ਵੀ ਇੱਥੇ ਕੁਝ ਨਹੀਂ ਉਸਾਰਿਆ, ਜੋ ਕੁਝ ਵੀ ਉਸਰਿਆ ਉਹ ਕਿਰਤੀਆਂ ਦੇ ਸਿਰ ਤੇ ਉਸਰਿਆ। ਅਸੀਂ ਉਸਾਰਿਆ ਆ, ਸਾਡੇ ਤੋਂ ਬਿਨਾਂ ਨਹੀਂ ਉਸਰ ਸਕਦਾ, ਪਰ ਉਹਦੇ ਵਿੱਚ ਸਾਨੂੰ ਹਿੱਸਾ ਪੂਰਾ ਨਹੀਂ ਮਿਲ ਰਿਹਾ। ਅਸੀਂ ਜਾਇਦਾਦ ਦੇ ਵਿੱਚ ਹਿੱਸਾ, ਸਾਡੇ ਦੇਸ਼ ਦੇ ਖਜ਼ਾਨੇ ਦੇ ਵਿੱਚ ਹਿੱਸਾ, ਸਾਡਾ ਜੋ ਵੀ ਕੁਦਰਤ ਨੇ ਦਿੱਤਾ ਸਾਡੇ ਦੇਸ਼ ਨੂੰ, ਉਹਦੇ ਵਿੱਚ ਸਾਡਾ ਬਰਾਬਰ ਦਾ ਹਿੱਸਾ ਬਣਦਾ ਆ। ਪਰ ਮੌਜੂਦਾ ਸਰਕਾਰਾਂ ਜਿਹੜੀਆਂ ਕਾਰਪੋਰੇਟ ਦੇ ਪੱਖ ਦੀਆਂ, ਉਹ ਇੱਦਾਂ ਦੇ ਪਰਿਵਾਰਾਂ ਨੂੰ ਵਿਕਸਿਤ ਕਰ ਰਹੀਆਂ, ਕਾਰਪੋਰੇਟ ਘਰਾਣਿਆਂ ਨੂੰ ਵਿਕਸਿਤ ਕਰ ਰਹੀਆਂ। ਸਾਡੇ ਸ਼ਾਇਦ ਪੰਜਾਬ ਦੇ ਉੱਤੇ ਓਨਾ ਪੈਸਾ ਸਾਰੇ ਮਨਰੇਗਾ ਦੇ ਉੱਤੇ ਖਰਚ ਨਾ ਕੀਤਾ ਜਾਂਦਾ ਹੋਵੇ ਜਿੰਨਾ ਅੰਬਾਨੀ ਦਾ ਇਕੱਲਾ ਮੁੰਡੇ ਦੇ ਵਿਆਹ ਦੇ ਉੱਤੇ ਖਰਚ ਕਰ ਦਿੱਤਾ ਜਾਂਦਾ। ਸਾਡੀਆਂ ਬੱਚਿਆਂ ਦੀ ਪੜ੍ਹਾਈ ਦੇ ਪੰਜਾਬ ਦੇ ਲੋਕਾਂ ਦੇ ਉੱਤੇ ਓਨਾ ਖਰਚ ਨਾ ਕੀਤਾ ਜਾਂਦਾ ਹੋਵੇ ਜਿੰਨਾ ਇਕੱਲੇ ਅੰਬਾਨੀ ਦੇ ਮੁੰਡੇ ਦੇ ਵਿਆਹ ਦੇ ਉੱਤੇ ਖਰਚ ਕਰ ਦਿੱਤਾ ਜਾਂਦਾ। ਇਸ ਕਰਕੇ ਆਪਾਂ ਸਮਝਦੇ ਹਾਂ ਵੀ ਇਹ ਜਿਹੜਾ ਸਮਾਜ ਦੇ ਵਿੱਚ ਵਿਤਕਰਾ ਆ, ਪਾੜਾ ਆ, ਪਹਿਲਾਂ ਤੇ ਉਹਨੂੰ ਸਮਝ ਕੇ ਆਪਣੀ ਤਾਕਤ ਨੂੰ ਸਮਝਣਾ ਚਾਹੀਦਾ ਵੀ ਜੇ ਅਸੀਂ ਇਕੱਠੇ ਹੋਵਾਂਗੇ ਫਿਰ ਸਾਡੀ ਤਾਕਤ ਬਣਦੀ ਆ। ਇਸ ਕਰਕੇ ਇਸ ਵੇਲੇ ਇਸ ਕਾਨੂੰਨ ਨੂੰ ਲਾਗੂ ਕਰਵਾਉਣ ਲਈ ਸਾਡੀਆਂ ਸਰਕਾਰਾਂ ਦੀ ਇੱਛਾ ਸ਼ਕਤੀ ਨਹੀਂ। ਉਹ ਇਹਨੂੰ ਆਨਿਆਂ ਬਹਾਨਿਆਂ ਨਾਲ, ਜਿਵੇਂ ਦੀਪਕ ਹੋਣੀਂ ਮੁੱਖ ਮਤੇ ਦੇ ਵਿੱਚ ਕਹਿ ਕੇ ਗਏ ਆ ਕਿ ਆਨਿਆਂ ਬਹਾਨਿਆਂ ਦੇ ਨਾਲ ਇਹਨੂੰ ਜਿਹੜਾ ਵਾ ਉਹ ਖਤਮ ਕਰਨਾ ਚਾਹੁੰਦੇ ਆ। ਜਿਹੜਾ ਮਾਮੂਲੀ ਅਧਿਕਾਰ ਸਾਨੂੰ ਮਿਲਿਆ ਇਹ ਵੀ ਸਾਡੇ ਕੋਲ ਖੋਹਣਾ ਚਾਹੁੰਦੇ ਆ। ਦਿਹਾੜੀ ਦਾ ਕਾਨੂੰਨ ਬਣਿਆ ਸੀ, ਕਿਤੇ ਦੁਨੀਆ ਦੇ ਵਿੱਚ ਦਿਹਾੜੀ ਦਾ ਕਾਨੂੰਨ ਨਹੀਂ ਸੀ ਹੁੰਦਾ, ਪਰ ਜਦੋਂ ਕਿਰਤੀ ਉੱਠੇ ਆ, ਉੱਠ ਕੇ ਉਹਨਾਂ ਨੇ ਲੜਾਈ ਲੜੀ ਆ, ਫੇਰ ਬਣਾਇਆ ਵੀ ਸਾਨੂੰ ਅੱਠ ਘੰਟੇ ਦਾ ਕਾਨੂੰਨ ਚਾਹੀਦਾ, ਅੱਠ ਘੰਟੇ ਦੇ ਵਿੱਚ ਸਾਡਾ ਰੋਟੀ ਦਾ ਸਮਾਂ ਚਾਹੀਦਾ, ਦਿਹਾੜੀ ਦੇ ਵਿੱਚ ਅੱਠ ਘੰਟੇ ਅਸੀਂ ਕੰਮ ਕਰੀਏ, ਅੱਠ ਘੰਟੇ ਪਰਿਵਾਰ ਨਾਲ ਰਹੀਏ, ਅੱਠ ਘੰਟੇ ਅਸੀਂ ਸਮਾਜ ਦੇ ਦੂਜੇ ਕੰਮ ਕਰੀਏ, ਅਸੀਂ ਰੈਸਟ ਵੀ ਕਰਨੀ ਆ। ਉਹ ਦਿਨ ਨੂੰ ਵੰਡ ਕੇ ਉਹਦਾ ਜਿਹੜਾ ਵਾ ਉਹ ਤੁਹਾਡੇ ਸਾਹਮਣੇ ਅੱਠ ਘੰਟੇ ਦਾ ਆਇਆ ਸੀ। ਅੱਜ ਕੀ ਕੀਤਾ ਜਾ ਰਿਹਾ? ਅੱਜ ਅੱਠ ਘੰਟੇ ਨੂੰ ਜਿਹੜਾ ਮਜ਼ਦੂਰ ਅੱਠ ਘੰਟੇ ਕੰਮ ਕਰਕੇ ਚਾਰ ਘੰਟੇ ਵਾਧੂ ਕੰਮ ਕਰੇ ਤੇ ਦੋ ਦਿਹਾੜੀਆਂ ਦੇ ਪੈਸੇ ਲੈਂਦਾ ਸੀ, ਜਿਹਨੂੰ ਡਬਲ ਓਵਰ ਟਾਈਮ ਕਹਿੰਦੇ ਆ, ਉਹਦੇ ਨਾਲ ਦੋ ਦਿਹਾੜੀਆਂ ਦੇ ਪੈਸੇ ਲੈਂਦਾ ਸੀ। ਅੱਜ ਉਸੇ ਕਾਨੂੰਨ ਨੂੰ ਸੋਧ ਕੇ ਜਦੋਂ ਬਾਰਾਂ ਘੰਟੇ ਦਾ ਕੀਤਾ ਜਾ ਰਿਹਾ, ਜਿਹੜੀ ਦਿਹਾੜੀ ਅਸੀਂ ਇੱਕ ਲੈਂਦੇ ਸਾਂ ਉਹ ਸਾਨੂੰ ਡੇਢਾ ਕੰਮ ਕਰਨਾ ਪਊ, ਪਰ ਪੈਸਾ ਇੱਕ ਦਿਹਾੜੀ ਦਾ ਮਿਲੂਗਾ। ਹੁਣ ਤੁਸੀਂ ਕਹਿ ਦੋਗੇ ਇਹਦੇ ਨਾਲ ਇੱਕ ਵਿਅਕਤੀ ਨੂੰ ਥੋੜ੍ਹਾ ਜਿਹਾ ਫਰਕ ਪਊਗਾ, ਵੱਧ ਕੰਮ ਕਰਨਾ ਪਊਗਾ, ਪਰ ਜੇ ਉਹਦੇ ਹਿੱਤ ਨੂੰ ਵੇਖੋਗੇ ਇਸ ਕਾਨੂੰਨ ਨਾਲ ਫਰਕ ਕੀ ਪੈਂਦਾ ਸਾਡੇ ਉੱਤੇ, ਸਾਰੇ ਕਿਰਤੀ ਲੋਕਾਂ ਦੇ ਉੱਤੇ ਕੀ ਫਰਕ ਪੈਂਦਾ ਤੇ ਸਰਮਾਏਦਾਰਾਂ ਦੇ ਉੱਤੇ ਕੀ ਫਰਕ ਪੈਂਦਾ। ਫਰਜ਼ ਕਰੋ ਕਿਸੇ ਫੈਕਟਰੀ ਦੇ ਵਿੱਚ ਸੌ ਮਜ਼ਦੂਰ ਕੰਮ ਕਰਦਾ ਤੇ ਜੇ ਸੌ ਅੱਠ ਘੰਟੇ ਦੀ ਬਜਾਏ ਬਾਰਾਂ ਘੰਟੇ ਦਿਹਾੜੀ ਕਰ ਦਿੱਤੀ ਜਾਵੇ ਤੇ ਸਾਡੇ ਤੇ ਸਿੱਧਾ ਅਸਰ ਪੈਣਾ, ਪੱਚੀ ਮਜ਼ਦੂਰਾਂ ਦੀ ਉਸ ਫੈਕਟਰੀ ਦੇ ਵਿੱਚੋਂ ਛਾਂਟੀ ਕਰ ਦਿੱਤੀ ਜਾਣੀ ਆ, ਕਿਉਂਕਿ ਪਝੱਤਰਾਂ ਨੇ ਉਹਦਾ ਕੰਮ ਕਰ ਲੈਣਾ ਤੇ ਇਹਦੇ ਨਾਲ ਪੱਚੀ ਮਜ਼ਦੂਰਾਂ ਦੀ ਜਿਹੜੀ ਤਨਖਾਹ ਮਿਲਦੀ ਸੀ ਉਹ ਸਰਮਾਏਦਾਰ ਨੂੰ ਬਚ ਜਾਣੀ ਆ, ਉਹ ਫੈਕਟਰੀ ਮਾਲਕ ਨੂੰ ਬਚ ਜਾਣੀ ਆ। ਤੋ ਤੁਸੀਂ ਹਜ਼ਾਰਾਂ 'ਚ ਗਿਣ ਕੇ ਵੇਖੋ ਕਿੰਨੇ ਲੱਖਾਂ ਦਾ ਮੁਨਾਫਾ ਉਹ ਸਰਮਾਏਦਾਰ ਦਾ ਵੱਧ ਜਾਂਦਾ। ਉਹਨਾਂ ਦੀ ਨੀਤੀ ਦਾ ਅਸਰ ਕਿਸ ਰੂਪ ਦੇ ਵਿੱਚ ਉਹਨਾਂ ਦੇ ਫੈਸਲੇ ਦਾ ਸਰਕਾਰ ਦਾ ਸਰਮਾਏਦਾਰਾਂ ਨੂੰ ਕਿੱਦਾਂ ਫਾਇਦਾ ਦਿੰਦਾ ਤੇ ਸਾਡੇ ਉੱਤੇ ਕੱਟ ਕਿਵੇਂ ਲਾਉਂਦਾ। ਤੇ ਜਦੋਂ ਪੰਜ ਪੱਚੀ ਬੇਰੁਜ਼ਗਾਰ ਹੋਣਗੇ ਤੇ ਜਦੋਂ ਅਸੀਂ ਕੰਮ ਮੰਗਾਂਗੇ ਤਾਂ ਉਹ ਤੋਂ ਘੱਟ ਤਨਖਾਹ ਤੇ ਕੰਮ ਕਰਨ ਲਈ ਉਹ ਤਿਆਰ ਹੋਣਗੇ। ਇਹਦੇ ਲਈ ਸਾਡੀ ਦਿਹਾੜੀ, ਸਾਡੀ ਤਨਖਾਹ ਘੱਟ ਤੇ ਕੰਮ ਕਰਨ ਵਾਲੇ ਪੈਦਾ ਹੋਣਗੇ। ਜਿੰਨੀ ਬੇਰੁਜ਼ਗਾਰੀ ਵਧੂ, ਓਨੇ ਸਸਤੇ ਮਜ਼ਦੂਰ ਉਹਨਾਂ ਨੂੰ ਮੁਕਾਬਲੇ ਦੇ ਵਿੱਚ ਮਿਲ ਜਾਣਗੇ। ਇਸ ਕਰਕੇ ਇਸ ਸਿਸਟਮ ਨੂੰ ਸਮਝਣ ਦੀ ਲੋੜ ਆ। ਜੇ ਅਸੀਂ ਇਹਨੂੰ ਸਮਝਾਂਗੇ ਫਿਰ ਅਸੀਂ ਇਹਦਾ ਮੁਕਾਬਲਾ ਕਰ ਸਕਾਂਗੇ। ਇਸ ਕਰਕੇ ਵੱਡੀ ਖੁਸ਼ੀ ਦੀ ਗੱਲ ਆ ਵੀ ਇਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭੈਣਾਂ ਆਈਆਂ ਤੇ ਭੈਣਾਂ ਪਰਿਵਾਰ ਨੂੰ ਚਲਾਉਂਦੀਆਂ, ਉਹਨਾਂ ਨੂੰ ਪਤਾ ਵੀ ਇਸ ਦਿਹਾੜੀ ਦੇ ਨਾਲ ਕੀ ਘਰ ਦੇ ਖਰਚੇ ਪੂਰੇ ਹੋ ਜਾਂਦੇ ਆ, ਕੀ ਇਹਦੇ ਨਾਲ ਆਪਣੇ ਬੱਚੇ ਨੂੰ ਪੜ੍ਹਾ ਕੇ ਤੁਸੀਂ ਜਿਹੜਾ ਸੁਪਨਾ ਵੇਂਹਦੀਆਂ ਜੇ ਵੀ ਇਹ ਕੋਈ ਮਾਸਟਰ ਲੱਗੇ, ਇਹ ਕੋਈ ਡਾਕਟਰ ਬਣੇ, ਇਹ ਕੋਈ ਇੰਜੀਨੀਅਰ ਬਣੇ, ਇਹ ਕੋਈ ਪੁਲਿਸ ਦਾ, ਆਰਮੀ ਦਾ ਅਫਸਰ ਬਣੇ, ਕੀ ਉਹ ਇਹਨਾਂ ਪੈਸਿਆਂ ਨਾਲ ਬਣਾਇਆ ਜਾ ਸਕਦਾ? ਜਦੋਂ ਨਹੀਂ ਬਣਾਇਆ ਜਾ ਸਕਦਾ ਤੇ ਫਿਰ ਸਾਨੂੰ ਉਹਦੇ ਹੱਕ ਲਈ ਲੜਨਾ ਚਾਹੀਦਾ। ਤੇ ਨਾਲ ਇੱਕ ਵੱਡਾ ਹੋਰ ਸੰਤਾਪ ਆ, ਅੱਜ ਸਾਡੇ ਧੀਆਂ ਪੁੱਤਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ, ਪਰ ਸਾਡੇ ਵਿਹੜਿਆਂ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਨਸ਼ੇ ਆ ਗਏ ਆ, ਜਿਹੜੇ ਅੱਜ ਇਸ ਗੱਲ ਲਈ ਵੀ ਮਜਬੂਰ ਕਰਦੇ ਆ, ਜੇ ਮਨਰੇਗਾ ਵਰਗਾ ਕਾਨੂੰਨ ਵੀ ਨਾ ਹੋਵੇ ਤੇ ਫੇਰ ਅਸੀਂ ਘਰ ਦਾ ਗੁਜ਼ਾਰਾ ਕਿੱਦਾਂ ਕਰਾਂਗੇ? ਜਦੋਂ ਜੇ ਪਤੀ ਅਮਲੀ ਹੋਵੇ, ਜੇ ਪਤੀ ਨਸ਼ਿਆਂ ਤੇ ਲੱਗ ਜੇ ਜਾਂ ਪੁੱਤ ਨਸ਼ਿਆਂ ਤੇ ਲੱਗ ਜੇ, ਫਿਰ ਘਰ ਦਾ ਗੁਜ਼ਾਰਾ ਅਸੀਂ ਕਿੱਦਾਂ ਕਰਨਾ? ਇਹ ਵੀ ਸਮਾਜ ਦੀ ਦਿਖਾਨ ਸਾਨੂੰ ਸਮਝਣਾ ਚਾਹੀਦਾ। ਤੇ ਇਹਦੇ ਨਾਲ ਸਾਨੂੰ ਚਾਹੀਦਾ ਕੀ ਆ ਕਿ ਅਸੀਂ ਇਕੱਠੇ ਹੋ ਕੇ ਲੜੀਏ, ਉਸ ਏਕਤਾ ਨੂੰ ਬਣਾਈਏ। ਉਹ ਏਕਤਾ ਲਈ ਅਸੀਂ ਕੰਮ ਕਰ ਰਹੇ ਹਾਂ। ਸਾਡੇ ਸਾਹਮਣੇ ਇਤਿਹਾਸ ਦੇ ਵਿੱਚ ਵੱਡਾ ਮੋਰਚਾ ਲੱਗਾ, ਕਿਸਾਨਾਂ ਦਾ ਮੋਰਚਾ, ਜਿਹੜਾ ਦਿੱਲੀ ਦੇ ਬਾਰਡਰਾਂ ਦੇ ਉੱਤੇ ਲੱਗਾ ਸੀ। ਆਪਾਂ ਵੇਖਿਆ ਜਦੋਂ ਸਾਰੇ ਪਾੜੇ ਛੱਡ ਕੇ ਸਾਰੇ ਕਿਸਾਨ ਇਕੱਠੇ ਹੋਏ ਆ, ਆਪੋ ਆਪਣੀਆਂ ਜਥੇਬੰਦੀਆਂ ਦੇ ਪਾੜੇ ਛੱਡ ਕੇ ਜਦੋਂ ਉਹ ਇਕੱਠੇ ਹੋਏ ਆ ਤੇ ਉਹਨਾਂ ਨੇ ਮੋਦੀ ਦੀ ਸਰਕਾਰ ਨੂੰ ਝੁਕਾ ਲਿਆ। ਆਪਾਂ ਵੇਖਿਆ ਨਹੀਂ ਸਾ, ਭੰਗੜੇ ਪਾਉਂਦੇ ਆਏ, ਨੱਚਦੇ ਆਏ। ਤੇ ਆਪਣੀ ਗਿਣਤੀ ਕਿੰਨੀ ਆ ਮਨਰੇਗਾ ਵਰਕਰਾਂ ਦੀ? ਅੱਠ ਕਰੋੜ ਆ। ਆਪਾਂ ਵੇਖਿਆ ਲੱਖਾਂ 'ਚ ਨਹੀਂ ਸੀ ਗਏ, ਹਜ਼ਾਰਾਂ 'ਚ ਕਿਸਾਨ ਗਏ ਸੀ। ਜੇ ਅਸੀਂ ਅੱਠ ਕਰੋੜ ਦੇ ਵਿੱਚੋਂ ਲੱਖਾਂ ਦੀ ਗਿਣਤੀ ਦੇ ਨਾਲ ਅਸੀਂ ਘੇਰਾ ਪਾ ਲਈਏ ਦਿੱਲੀ ਨੂੰ, ਅਸੀਂ ਘੇਰਾ ਪਾ ਲਈਏ ਪੰਜਾਬ ਦੀ ਸਰਕਾਰ ਨੂੰ, ਅਸੀਂ ਘੇਰਾ ਪਾ ਲਈਏ ਭਗਵੰਤ ਮਾਨ ਨੂੰ, ਜਿਹੜਾ ਲੋਕਾਂ ਨਾਲ ਲਾਰੇ ਤੇ ਇਹ ਲਾਉਂਦਾ ਸੀ ਵੀ ਅਸੀਂ ਕਿਰਤੀਆਂ ਦੇ, ਅਸੀਂ ਰਿਕਸ਼ਾ ਚਾਲਕ ਦੇ, ਅਸੀਂ ਝਾੜੂ ਫੇਰਨ ਵਾਲਿਆਂ ਦੇ ਵਿੱਚੋਂ ਆ, ਅੱਜ ਦਿਹਾੜੀ ਬਾਰਾਂ ਘੰਟੇ ਦੀ ਕਰਨ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਉਹਨੇ ਕੀਤਾ। ਇਸ ਕਰਕੇ ਉਹਨਾਂ ਦਾ ਮੁਕਾਬਲਾ ਅਸੀਂ ਵੱਡੀ ਗਿਣਤੀ ਦੇ ਵਿੱਚ ਕਰ ਸਕਦੇ ਹਾਂ। ਇਸ ਭਾਵਨਾ ਨੂੰ ਸਾਡੀ ਸਰਕਾਰ ਤੋੜ ਰਹੀ ਆ। ਮੇਰੇ ਤੋਂ ਪਹਿਲਾਂ ਗੱਲ ਕਰਕੇ ਗਏ ਦਾਊਦ ਹੋਣੀ, ਅੱਜ ਸਾਡੀ ਸਰਕਾਰ ਚਾਹੁੰਦੀ ਆ ਪਹਿਲਾਂ ਤਾਂ ਅਸੀਂ ਜਾਤਾਂ 'ਚ ਵੰਡੇ ਜਾਈਏ, ਫਿਰ ਅਸੀਂ ਧਰਮਾਂ ਦੇ ਵਿੱਚ ਵੰਡੇ ਜਾਈਏ, ਕਿਸੇ ਨੂੰ ਮੁਸਲਮਾਨ, ਕਿਸੇ ਨੂੰ ਹਿੰਦੂ, ਕਿਸੇ ਨੂੰ ਸਿੱਖ ਕਹਿ ਕੇ ਉਹ ਵੱਖਰਾ ਵੱਖਰਾ ਕੀਤਾ ਜਾਵੇ। ਇਹਦੇ ਯਤਨ ਸਰਕਾਰ ਕਰ ਰਹੀ ਆ। ਅੱਜ ਸਾਡੀ ਸਰਕਾਰ ਸਵੇਰ ਤੋਂ ਲੈ ਕੇ ਟੀਵੀ ਦੇ ਉੱਤੇ ਮਨਰੇਗਾ ਦੀਆਂ ਕੀ ਮੁਸ਼ਕਲਾਂ, ਸਾਡੇ ਬੱਚਿਆਂ ਨੂੰ ਪੜ੍ਹਾਈ ਕਿਉਂ ਨਹੀਂ ਮਿਲਦੀ, ਮਹਿੰਗਾਈ ਕਿਉਂ ਵੱਧਦੀ ਜਾਂਦੀ ਆ, ਚੋਣਾਂ ਵੇਲੇ ਸਿਲੰਡਰ ਫ੍ਰੀ ਮਿਲਦਾ ਪਰ ਜਦੋਂ ਲੈਣ ਜਾਂਦੇ ਆ ਉਦੋਂ ਸਿਲੰਡਰ ਮਹਿੰਗਾ ਮਹਿੰਗਾ ਕਿਉਂ ਮਿਲਦਾ, ਜਦੋਂ ਅਸੀਂ ਇਸ ਦੇਸ਼ ਦੇ ਖਜ਼ਾਨੇ 'ਚ ਸਾਰੀ ਉਮਰ ਕੰਮ ਕਰਕੇ ਪੈਸਾ ਪਾਉਂਦੇ ਆ, ਸਾਡੀ ਬੁਢਾਪਾ ਪੈਨਸ਼ਨ ਕਿਉਂ ਨਹੀਂ, ਉਹ ਵੀ ਪੈਨਸ਼ਨ ਸਤਿਕਾਰ ਦੇ ਨਾਲ ਰਹਿਣ ਯੋਗ ਕਿਉਂ ਨਹੀਂ ਗੀ, ਉਹਦੇ ਬਾਰੇ ਵਿਚਾਰਾਂ ਹੋਣ, ਕਿਤੇ ਟੀਵੀ ਤੇ ਅਖਬਾਰਾਂ ਤੇ ਆਉਣ। ਉੱਥੇ ਸਾਨੂੰ ਹਿੰਦੂ, ਮੁਸਲਮ, ਸਿੱਖ ਸਾਰਾ ਦਿਨ ਇਹੋ ਹੀ ਜਿਹੜਾ ਪ੍ਰਚਾਰ ਆ ਉੱਥੇ ਕੀਤਾ ਜਾਂਦਾ ਤਾਂ ਕਿ ਸਾਨੂੰ ਵੰਡਿਆ ਜਾ ਸਕੇ। ਵੰਡਣ ਨਾਲ ਅਸੀਂ ਵੰਡੇ ਜਾਂਦੇ ਆ ਤੇ ਜਿਹੜੀ ਸਰਕਾਰ ਕਾਰਪੋਰੇਟ ਦੀ ਸੇਵਾ ਕਰਦੀ ਆ ਉਹ ਫਿਰ ਬੜੀ ਖੁਸ਼ ਹੁੰਦੀ ਆ ਵੀ ਇਹ ਲੋਕ ਵੰਡੇ ਹੋਏ ਆ, ਇਹ ਉਹਨਾਂ 'ਚ ਹੁਣ ਕੋਈ ਤਾਕਤ ਨਹੀਂ, ਇਹ ਸਾਡੇ ਗਲ ਪੈ ਸਕਣ, ਇਹ ਚੋਣਾਂ 'ਚ ਸੋਚ ਸਕਣ। ਆ ਤੁਸੀਂ ਵੇਖਿਆ ਵੀ ਆਪਾਂ ਇਸ ਦੇਸ਼ ਦੇ ਨਾਗਰਿਕ ਆ ਤੇ ਦੇਸ਼ ਦੇ ਨਾਗਰਿਕਾਂ ਨੂੰ ਅਧਿਕਾਰ ਆ ਵੀ ਉਹ ਆਪਣੀ ਸਰਕਾਰ ਚੁਣਨ, ਪਰ ਅੱਜ ਬਿਹਾਰ 'ਚ ਚੋਣਾਂ ਹੋਣ ਜਾ ਰਹੀਆਂ ਤੇ ਸਾਡੇ ਦੇਸ਼ ਦੇ ਇਲੈਕਸ਼ਨ ਕਮਿਸ਼ਨ ਨੇ ਫੈਸਲਾ ਕਰ ਘੱਤਿਆ ਵੀ ਜਿਹੜੇ ਦੋ ਹਜ਼ਾਰ ਤਿੰਨ ਤੋਂ ਬਾਅਦ 'ਚ ਜਨਮੇ ਆ ਉਹਨਾਂ ਨੂੰ ਆਪਣੇ ਮਾਂ ਪਿਓ ਦਾ ਸਰਟੀਫਿਕੇਟ ਲਾਉਣਾ ਪਊ ਤਾਂ ਉਹ ਵੋਟਰ ਬਣਨਗੇ, ਨਹੀਂ ਤੇ ਨਹੀਂ ਬਣਨਗੇ। ਹੁਣ ਆਪਾਂ ਹਿਸਾਬ ਕਿਤਾਬ ਲਾ ਸਕਦੇ ਹਾਂ, ਮੈਨੂੰ ਪਤਾ ਮੈਂ ਮੱਧ ਪ੍ਰਦੇਸ਼ ਦੇ ਵਿੱਚ ਜਨਮਿਆ ਆ, ਪਰ ਸਾਡਾ ਜਿਹੜਾ ਪਰਿਵਾਰ ਆ, ਹੁਣ ਬੱਚੇ ਆ ਮੇਰੇ ਬੱਚੇ ਕਿੱਥੋਂ ਜਾ ਕੇ ਮੱਧ ਪ੍ਰਦੇਸ਼ ਚੋਂ ਸਰਟੀਫਿਕੇਟ ਲੱਭ ਕੇ ਲਿਆਉਣਗੇ ਜੇ ਉਹਨਾਂ ਨੇ ਵੋਟ ਕਰਨੀ। ਇਹਦਾ ਭਾਵ ਆ ਵੀ ਸਾਡੇ ਕਿਰਤੀ ਲੋਕਾਂ ਨੂੰ ਅੱਜ ਵੋਟ ਦੇ ਅਧਿਕਾਰ ਤੋਂ ਵਾਂਝੇ ਕੀਤਾ ਜਾ ਰਿਹਾ, ਉਹ ਤੋਂ ਪਾਸੇ ਕੀਤਾ ਜਾ ਰਿਹਾ, ਤੇ ਜਿੱਥੇ ਆਪਾਂ ਨੂੰ ਸਾਰਿਆਂ ਨੂੰ ਉਹ ਇਹ ਜਿਹੜੇ ਆ ਸਬੂਤ ਆ, ਸਰਟੀਫਿਕੇਟ ਆ, ਉਹ ਦੇਣੇ ਪੈਣੇ ਆ ਆਪਣੀ ਆਉਣ ਵਾਲੀ ਇਲੈਕਸ਼ਨ ਤੋਂ ਪਹਿਲਾਂ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ, ਲੋਕਾਂ ਨੂੰ ਉਲਝਾ ਕੇ ਰੱਖਣਾ, ਜਿਸ ਤਰ੍ਹਾਂ ਨੋਟਬੰਦੀ ਕਰਤੀ ਸੀ ਵੀ ਅਸੀਂ ਸੋਚੀਏ ਨਾ ਆਪਣੀਆਂ ਗੱਲਾਂ ਨੂੰ ਵੀ ਇਹ ਇੰਨੇ ਕੁ ਪੈਸੇ ਵੀ ਕਢਾਉਣੇ ਆ ਤੇ ਕਿੱਦਾਂ ਕਢਾਈਏ, ਕਿੰਨਾ ਚਿਰ ਸਾਨੂੰ ਚੱਕਰ 'ਚ ਪਾ ਛੱਡਿਆ। ਦੱਸੋ ਉਹਦੇ ਨਾਲ ਕੋਈ ਫਾਇਦਾ ਹੋਇਆ ਦੇਸ਼ ਨੂੰ? ਦੇਸ਼ ਦਾ ਵਿਕਾਸ ਰੁਕਿਆ, ਦੇਸ਼ ਦਾ ਨੁਕਸਾਨ ਹੋਇਆ। ਇੱਦਾਂ ਦੇ ਫੈਸਲੇ ਸਰਕਾਰਾਂ ਕਰ ਰਹੀਆਂ। ਇਸ ਕਰਕੇ ਉਹਦੇ ਲਈ ਸਾਨੂੰ ਰਾਜਨੀਤਿਕ ਚੇਤਨਤਾ ਚਾਹੀਦੀ ਆ, ਸਾਨੂੰ ਰਾਜਨੀਤਿਕ ਤੌਰ ਦੇ ਉੱਤੇ ਪਤਾ ਹੋਣਾ ਚਾਹੀਦਾ ਸਾਡੀ ਸਰਕਾਰ ਸਾਡੇ ਹੱਕ 'ਚ ਕੀ ਕਰ ਰਹੀ ਆ ਤੇ ਸਾਡੇ ਵਿਰੋਧ 'ਚ ਕੀ ਕਰ ਰਹੀ ਆ। ਅਸੀਂ ਕਿਰਤੀ ਲੋਕ ਆ, ਹੋ ਸਕਦਾ ਕੋਈ ਮਾਸਟਰ ਲੱਗਾ ਹੋਵੇ, ਕੋਈ ਪਿੰਡ ਦੇ ਵਿੱਚ ਬਿਜਲੀ ਮੁਲਾਜ਼ਮ ਹੋਵੇ, ਕੋਈ ਆਰਮੀ ਦੇ ਵਿੱਚ ਸਿਪਾਹੀ ਹੋਵੇ, ਕੋਈ ਫੌਜ ਦੇ ਵਿੱਚ ਸਿਪਾਹੀ ਹੋਵੇ, ਕੋਈ ਰੋਡਵੇਜ ਦੇ ਵਿੱਚ ਹੋਵੇ, ਕੋਈ ਖੇਤੀ ਦਾ ਕੰਮ ਕਰਦਾ ਹੋਵੇ, ਕੋਈ ਕਿਸੇ ਕਾਰਖਾਨੇ 'ਚ ਕੰਮ ਕਰਦਾ ਹੋਵੇ, ਇਹ ਸਾਰੇ ਅਸੀਂ ਕਿਰਤੀ ਲੋਕ ਆ ਤੇ ਸਾਡੇ ਉੱਤੇ ਕਿਸੇ ਤੇ ਵੀ ਹਮਲਾ ਹੁੰਦਾ ਤੇ ਸਾਨੂੰ ਇੱਕ ਦੂਜੇ ਦਾ ਦਰਦ ਚਾਹੀਦਾ ਵੀ ਅਸੀਂ ਇੱਕ ਦੂਜੇ ਦੇ ਖਿਲਾਫ ਆਵਾਜ਼ ਉਠਾਈਏ। ਤੇ ਇਹਦਾ ਵੀ ਇੱਕ ਸੁਲੱਖਣਾ ਸੁਨੇਹਾ ਆਇਆ ਵੀ ਸਾਰੇ ਦੇਸ਼ ਦੀਆਂ ਟਰੇਡ ਯੂਨੀਅਨਾਂ ਜਿਹੜੀਆਂ ਕਿਰਤੀਆਂ ਦੇ ਹੱਕ ਦੇ ਵਿੱਚ ਲੜਦੀਆਂ, ਉਹਨਾਂ ਨੇ ਦੇਸ਼ ਪੱਧਰ ਦੇ ਉੱਤੇ ਸੱਦਾ ਦਿੱਤਾ ਕਿ ਨੌਂ ਤਰੀਕ ਨੂੰ ਅਸੀਂ ਆਪੋ ਆਪਣੇ ਸ਼ਹਿਰਾਂ ਦੇ ਵਿੱਚ ਆਪੋ ਆਪਣੇ ਕੰਮ ਛੱਡ ਕੇ, ਕੰਮਾਂ ਤੋਂ ਹੜਤਾਲ ਕਰਕੇ ਅਸੀਂ ਜਿਹੜੇ ਆ ਵੱਡੇ ਇਕੱਠ ਕਰਾਂਗੇ। ਉਹ ਇਕੱਠ ਕਰਕੇ ਮੋਦੀ ਸਰਕਾਰ ਨੂੰ ਕਵਾਂਗੇ ਵੀ ਆਪਣੀਆਂ ਨੀਤੀਆਂ ਬਦਲੋ, ਜਿਹੜੀਆਂ ਤੁਹਾਡੀਆਂ ਆਰਥਿਕ ਨੀਤੀਆਂ ਆ, ਜਿਹੜੀਆਂ ਉਦਾਰੀਕਰਨ, ਨਿੱਜੀਕਰਨ, ਸੰਸਾਰੀਕਰਨ ਦੀਆਂ ਨੀਤੀਆਂ, ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ, ਜਿਨ੍ਹਾਂ ਨੂੰ ਤੁਸੀਂ ਖਜ਼ਾਨਾ ਵੀ ਦੇਈ ਜਾਂਦੇ ਜੇ ਤੇ ਸਾਰੇ ਮਹਿਕਮੇ ਵੀ ਦੇਈ ਜਾਂਦੇ ਜੇ, ਜਿਹਦੀ ਟਾਂਡਾ ਜੀ ਗੱਲ ਕਰਕੇ ਗਏ ਆ। ਅੱਗੇ ਟੈਲੀਫੋਨ ਮਹਿਕਮਾ ਹੁੰਦਾ ਸੀ, ਉਹਦੇ ਸਾਡੇ ਚੋਂ ਕੋਈ ਨਾ ਕੋਈ ਮੁਲਾਜ਼ਮ ਭਰਤੀ ਹੋ ਜਾਂਦਾ ਸੀ। ਰੇਲਵੇ ਹੁੰਦਾ ਸੀ, ਉਹਦੇ ਵਿੱਚ ਹੋ ਜਾਂਦਾ ਸੀ। ਰੋਡਵੇਜ਼ ਸੀ, ਉਹਦੇ ਵਿੱਚ ਹੋ ਜਾਂਦਾ ਸੀ। ਕੋਈ ਬਿਜਲੀ ਮੁਲਾਜ਼ਮ ਬਣ ਜਾਂਦਾ ਸੀ, ਕੋਈ ਡਾਕ ਵਿਭਾਗ ਦੇ ਵਿੱਚ ਚਲੇ ਜਾਂਦਾ ਸੀ। ਅੱਜ ਸਾਰਾ ਕੁਝ ਹੀ ਵੇਚ ਕੇ ਉਹ ਕਹਿੰਦੇ ਉਹਨਾਂ ਦੇ ਹਵਾਲੇ ਕਰ ਦੇਣਾ, ਉਹਨਾਂ ਨੂੰ ਦੇ ਦੇਣਾ, ਅੰਬਾਨੀਆਂ ਅਡਾਨੀਆਂ ਨੂੰ ਦੇ ਦੇਣਾ। ਤੇ ਜੇ ਉਹਨਾਂ ਕੋਲ ਜਾਣਾ, ਅੱਗੇ ਸੜਕ ਦੇ ਉੱਤੇ ਸਾਡਾ ਬੇਲਦਾਰ ਵੀ ਹੋਵੇ, ਉਹ ਵੀ ਪੰਦਰਾਂ ਵੀਹ ਹਜ਼ਾਰ ਤਨਖਾਹ ਲੈਂਦਾ ਸੀ, ਤੇ ਅੱਜ ਸਾਡੀ ਧੀ ਜਿਹੜੀ ਉਹ ਰੋਡ ਦੇ ਉੱਤੇ ਬਹਿੰਦੀ ਆ, ਟੋਲ ਦੀ ਪਰਚੀ ਕੱਟਦੀ ਆ, ਤੇ ਉਹਨੂੰ ਵੀ ਸੱਤ ਅੱਠ ਹਜ਼ਾਰ ਤੋਂ ਵੱਧ ਕੋਈ ਦੇਣ ਲਈ ਤਿਆਰ ਨਹੀਂ। ਸਾਡਾ ਮੁੰਡਾ ਕੋਈ ਉਸ ਟੋਲ ਦੇ ਉੱਤੇ ਜਾਂਦਾ ਤੇ ਉਹਨੂੰ ਕੋਈ ਵੱਧ ਪੈਸੇ ਦੇਣ ਲਈ ਤਿਆਰ ਨਹੀਂ। ਅੱਗੇ ਕੋਈ ਸਾਡੀ ਧੀ ਟੀਚਰ ਲੱਗਦੀ ਸੀ ਤੇ ਉਹ ਲੱਖ ਰੁਪਈਆ, ਸਵਾ ਲੱਖ ਤਨਖਾਹ ਵੀ ਲੈਂਦੀ ਸੀ, ਤੇ ਅੱਜ ਉਹ ਸਕੂਲ ਦੇ ਵਿੱਚ ਪੜ੍ਹਾਉਂਦੀ ਆ, ਸਮਾਂ ਵੀ ਵੱਧ ਦਿੰਦੀ ਆ, ਕੰਮ ਦਾ ਬੋਝ ਵੀ ਵੱਧ ਆ, ਪਰ ਉਹਨੂੰ ਦਸ ਹਜ਼ਾਰ ਤੋਂ ਬਾਰਾਂ ਹਜ਼ਾਰ ਤੋਂ ਵੱਧ ਕੋਈ ਦੇਣ ਲਈ ਤਿਆਰ ਨਹੀਂ। ਇਸ ਕਰਕੇ ਉਹ ਨਿੱਜੀਕਰਨ ਦੀ ਜਿਹੜੀ ਨੀਤੀ ਆ, ਉਹਦਾ ਸਾਡੇ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ। ਇਹਦੇ ਲਈ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਨੌਂ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਇਕੱਠ ਹੁੰਦੇ ਆ ਮਜ਼ਦੂਰ ਜਥੇਬੰਦੀਆਂ ਦੇ, ਉਹਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰੀਏ। ਪਰਸੋਂ ਹੀ ਇਕੱਠ ਆਓ, ਉਹਨਾਂ ਦੇ ਵਿੱਚ ਵੀ ਜਾਈਏ, ਤਾਂ ਕਿ ਅਸੀਂ ਜਿਹੜੀ ਕੇਂਦਰ ਦੀ ਸਰਕਾਰ ਆ, ਜਿਹੜੀਆਂ ਨੀਤੀਆਂ ਸਾਡੇ ਵਿਰੋਧ 'ਚ ਜਿਹੜਾ ਦਿਹਾੜੀ ਦਾ ਲਿਆ ਰਹੀ ਆ, ਸਾਡੇ ਬਜਟ ਘਟਾ ਘਟਾ ਰਹੀ ਆ, ਇਹਨਾਂ ਮੰਗਾਂ, ਸਾਰੀਆਂ ਮੰਗਾਂ ਉਹਦੇ ਵਿੱਚ ਸ਼ਾਮਲ ਆ, ਉਹਦੇ ਲਈ ਉਹਦੇ ਵਿੱਚ ਵੀ ਜਾਈਏ। ਦੂਸਰੀ ਬੇਨਤੀ ਮੈਂ ਕਰਨੀ ਆ ਵੀ ਕੁਝ ਸਾਥੀ ਲੇਟ ਆਏ ਆ ਤਰਨ ਤਾਰਨ ਤੋਂ ਖਾਸ ਤੌਰ ਦੇ ਉੱਤੇ, ਉਹ ਹੁਣ ਪਹੁੰਚੇ ਆ, ਹੁਣ ਤੁਹਾਡਾ ਹਾਲ ਭਰਿਆ ਭਰਿਆ ਲੱਗਦਾ, ਤੁਸੀਂ ਵੇਖੋਗੇ ਵੀ ਇਹ ਭਰਿਆ ਭਰਿਆ ਲੱਗਦਾ, ਪਰ ਇਹਦੇ ਬਾਵਜੂਦ ਵੀ ਤੁਹਾਡਾ ਸ਼ਹਿਰ ਤੇ ਪ੍ਰਸ਼ਾਸਨ ਨੂੰ ਕੋਈ ਪਤਾ ਨਹੀਂ ਵੀ ਤੁਸੀਂ ਇੰਨੇ ਲੋਕ ਆਏ ਇੱਥੇ ਬੈਠੇ ਜੇ। ਉਹਦੇ ਲਈ ਮੈਂ ਬੇਨਤੀ ਕਰਨੀ ਆ ਵੀ ਇਹਦੇ ਤੋਂ ਬਾਅਦ ਦੇ ਵਿੱਚ ਕੋਈ ਜ਼ਿਆਦਾ ਨਹੀਂ, ਅਸੀਂ ਸਮਝਦੇ ਹਾਂ ਬਾਰਿਸ਼ ਦਾ ਦਿਨ ਆ, ਭਾਵੇਂ ਕਿ ਹੁਣ ਬਾਰਿਸ਼ ਹਟ ਗਈ ਆ, ਮੌਸਮ ਵੀ ਠੀਕ ਹੋ ਗਿਆ, ਪਰ ਫੇਰ ਵੀ ਸਾਡੀਆਂ ਭੈਣਾਂ ਨੇ ਘਰਾਂ ਦੇ ਵਿੱਚ ਜਾਣਾ, ਬਹੁਤਾ ਸਮਾਂ ਅਸੀਂ ਲਾਉਣਾ ਨਹੀਂ ਚਾਹੁੰਦੇ। ਇਸ ਕਰਕੇ ਇਸ ਗੇਟ ਤੋਂ ਅਗਲੇ ਚੌਂਕ ਤੋਂ ਫਿਰ ਉਸੇ ਵੇਲੇ ਮੁੜ ਕੇ ਆਪਾਂ ਆ ਜਾਣਾ, ਕੋਈ ਲੰਮਾ ਸਮਾਂ ਨਹੀਂ ਲਾਉਣਾ। ਪਰ ਤੁਹਾਡਾ ਪ੍ਰਭਾਵ ਜਿਹੜਾ ਅਖਬਾਰਾਂ ਵਾਲਿਆਂ ਫੋਟੋਆਂ ਜਿਹੜੀਆਂ ਉਹ ਸਾਰਾ ਜਾਵੇ ਤੇ ਜਿਹੜੀਆਂ ਗੱਲਾਂ ਉਹ ਤੁਹਾਡੀਆਂ ਅਖਬਾਰ ਰਾਹੀਂ ਅੱਜ।
ਆਪਾਂ ਇੱਥੇ ਬੈਠੇ ਆ, ਆਪਾਂ ਨੂੰ ਪਤਾ ਵਾ ਵੀ ਅਸੀਂ ਇਕੱਲੇ ਹੁਸ਼ਿਆਰਪੁਰ ਵਾਲੇ ਨਹੀਂ ਲੜਦੇ, ਉਹ ਤਰਨ ਤਾਰਨ ਵਾਲੇ ਵੀ ਲੜ ਰਹੇ ਆ, ਉਹ ਅੰਮ੍ਰਿਤਸਰ ਵਾਲੇ ਵੀ ਲੜ ਰਹੇ ਆ, ਉਹ ਪਠਾਨਕੋਟ ਵਾਲੇ ਵੀ ਲੜ ਰਹੇ ਆ, ਇੱਧਰ ਨਵੇਂ ਸ਼ਹਿਰ ਵਾਲੇ ਵੀ ਬੈਠੇ ਆ, ਉਹ ਵੀ ਲੜ ਰਹੇ ਆ। ਇਸ ਕਰਕੇ ਆ ਜਲੰਧਰ ਜ਼ਿਲ੍ਹੇ ਦੇ ਤੁਹਾਂ ਵੇਖਿਆ ਵੱਡੇ ਜਥੇ ਆਏ ਆ, ਉਹ ਸਾਰੇ ਲੜ ਰਹੇ ਆ। ਤੇ ਇਸ ਕਰਕੇ ਜੇ ਅਸੀਂ ਇਕੱਠੇ ਹੋ ਜਾਈਏ ਤਾਂ ਅਸੀਂ ਇੱਕ ਤਾਕਤ ਬਣ ਸਕਦੇ ਆ ਤੇ ਅਸੀਂ ਆਪਣਾ ਇਹ ਕਾਨੂੰਨ ਤਿੰਨ ਸੌ ਪੈਂਹਠ ਦਿਨ ਤੇ ਖੜ ਸਕਦੇ ਆ, ਸੱਤ ਸੌ ਰੁਪਈਆ ਦਿਹਾੜੀ ਕਹਿੰਦੇ ਆ, ਉਹਦੇ ਤੇ ਖੜ ਸਕਦੇ ਆ। ਉਹਦੇ ਉਹਦੇ ਲਈ ਸਾਡੇ ਬੈਠਣ ਦੇ, ਸਾਡੇ ਛੁੱਟੀ ਦੇ ਪ੍ਰਬੰਧ ਉਹ ਕਰਵਾ ਸਕਦੇ ਆ। ਇਹਦਾ ਸਾਨੂੰ ਹੌਸਲਾ ਬਣਦਾ ਤੇ ਇਹਦਾ ਪ੍ਰਗਟਾਵਾ ਤੁਹਾਡਾ ਹੋਣਾ ਜੇ ਬਾਹਰ ਥੋੜ੍ਹਾ ਸਮਾਂ ਲੱਗਣਾ, ਉਹ ਸਮੇਂ ਦੇ ਵਿੱਚ ਆਪਾਂ ਮਾਰਚ ਕਰਨਾ। ਉਹਦੇ ਲਈ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਸਭ ਤੋਂ ਪਹਿਲਾਂ ਹੁੰਦਾ ਸਾਡਾ ਨਿਸ਼ਾਨ ਝੰਡਾ, ਹਰ ਜੇ ਸਾਡੇ ਮੋਢੇ ਤੇ ਹੋਵੇ, ਸਾਡੇ ਹੱਥ 'ਚ ਹੋਵੇ ਤੇ ਫੇਰ ਅਗਲੇ ਨੂੰ ਡਰ ਵੀ ਹੁੰਦਾ, ਪਤਾ ਵੀ ਲੱਗਦਾ ਵੀ ਇਹ ਕੋਈ ਜਥੇਬੰਦੀ ਹੈ ਇਹਦੇ ਮਗਰ। ਤੁਸੀਂ ਉਸ ਤਰ੍ਹਾਂ ਗੱਲ ਕਰ ਲਓ, ਨਹੀਂ ਸੁਣਦਾ, ਝੰਡਾ ਹੱਥ 'ਚ ਹੋਵੇ ਤਾਂ ਤੁਹਾਨੂੰ ਪੁੱਛਣ ਆਉਂਦੇ ਆ ਵੀ ਤੁਸੀਂ ਕਾਹਦੇ ਲਈ ਆਏ ਜੇ, ਕਿਉਂ ਆਏ ਜੇ। ਉਹ ਹੁੰਦਾ ਕਿਉਂਕਿ ਉਹਦੀ ਤਾਕਤ ਬਣਦੀ ਆ। ਇਹ ਤੁਹਾਡੀ ਤਾਕਤ ਦਾ ਪ੍ਰਤੀਕ ਆ ਇਹ ਝੰਡਾ, ਤੇ ਜਿਹਨੂੰ ਅਸੀਂ ਬੜੇ ਮਾਨ ਸਨਮਾਨ ਨਾਲ ਰੱਖਦੇ ਆ। ਮੈਂ ਬੇਨਤੀ ਕਰਨੀ ਚਾਹੁੰਦਾ ਧਰਮਿੰਦਰ ਹੋਣਾ ਨੂੰ ਵੀ ਇਹ ਝੰਡੇ ਪਹਿਲਾਂ ਜ਼ਰੂਰ ਅਗਾੜੀ ਫੜਾ ਦਿੱਤੇ ਜਾਣ, ਤਾਂ ਕਿ ਝੰਡੇ ਲੈ ਕੇ ਆਪਾਂ ਜਿਹੜਾ ਵਾ ਜਦੋਂ ਮਾਰਚ ਕਰੀਏ ਤੇ ਤੁਹਾਡੀਆਂ ਫੋਟੋਆਂ, ਪਹਿਲੀ ਗੱਲ ਤੇ ਇੱਥੇ ਹੀ ਫੋਟੋਆਂ ਆਉਣ ਵੀ ਇਸ ਹਾਲ ਦੇ ਵਿੱਚ ਹੀ ਜਿਹੜੀਆਂ ਫੋਟੋਆਂ ਵਾ ਵੀ ਗਿਣਤੀ ਸਾਡੀ ਦਿਸੂਗੀ, ਉਹਦੇ ਲਈ ਝੰਡੇ ਸਾਰਿਆਂ ਨੂੰ ਦੇ ਦਿੱਤੇ ਜਾਣ। ਉਧਰ ਸਾਡੇ ਵੀਰਾਂ ਨੂੰ ਵੀ ਫੜਾ ਦਿੱਤੇ ਜਾਣ, ਕੁਝ ਇੱਧਰ ਸਾਡੀਆਂ ਭੈਣਾਂ ਨੂੰ ਫੜਾ ਦਿੱਤੇ ਜਾਣ, ਸਾਰਿਆਂ ਨੂੰ ਦੇ ਦਿਓ। ਤੇ ਇਹ ਝੰਡੇ ਆਪਾਂ ਮੋਢੇ ਤੇ ਲੈ ਕੇ ਦੋ ਦੋ ਦੀਆਂ ਲਾਈਨਾਂ ਦੇ ਵਿੱਚ ਮਾਰਚ ਕਰਨਾ, ਤਾਂ ਕਿ ਪਤਾ ਲੱਗੇ ਕੋਈ ਸ਼ਕਤੀ, ਕੋਈ ਮਨਰੇਗਾ ਵਰਕਰ ਅੱਜ ਕਿਹੜੀਆਂ ਮੰਗਾਂ ਲਈ ਲੜ ਰਹੇ ਆ, ਕਿਹੜੀਆਂ ਮੰਗਾਂ ਦੀ ਇਹ ਗੱਲ ਕਰ ਰਹੇ ਆ। ਉਹ ਸਾਡਾ ਅਖਬਾਰਾਂ ਰਾਹੀਂ ਤੇ ਟੀਵੀ ਦੇ ਕੁਝ ਚੈਨਲਾਂ ਰਾਹੀਂ ਸਾਡਾ ਜਿਹੜਾ ਪ੍ਰਚਾਰ ਆ ਉਹ ਸਰਕਾਰ ਤੱਕ ਜਾਵੇ, ਸਾਡੀ ਆਵਾਜ਼ ਆ ਉਹ ਸਰਕਾਰ ਤੱਕ ਜਾਵੇ, ਤੇ ਅਸੀਂ ਇਹਦਾ ਦਬਾਅ ਉਹ ਬਣਾਉਣਾ ਚਾਹੁੰਦੇ ਆ। ਇਸ ਕਰਕੇ ਮੇਰੀ ਬੇਨਤੀ ਆ ਵੀ ਅਸੀਂ ਉਹਨਾਂ ਨੀਤੀਆਂ ਦੇ ਖਿਲਾਫ ਜਿੱਥੇ ਆਪੋ ਆਪਣੇ ਕੰਮ ਲਈ ਲੜਨਾ, ਜਿੱਥੋਂ ਤੱਕਰ ਆਪਣੇ ਮਨਰੇਗਾ ਕਾਨੂੰਨ ਲਈ ਲੜਨਾ, ਉੱਥੇ ਸਾਨੂੰ ਬੱਚਿਆਂ ਦੀ ਪੜ੍ਹਾਈ, ਸਾਨੂੰ ਪੱਕਾ ਰੁਜ਼ਗਾਰ, ਕੰਮ ਦਾ ਅਧਿਕਾਰ ਮੌਲਿਕ ਅਧਿਕਾਰ ਬਣੇ, ਵੀ ਹਰ ਇੱਕ ਨੂੰ ਰੁਜ਼ਗਾਰ ਦਾ ਅਧਿਕਾਰ ਹੋਵੇ, ਉਹਦੇ ਲਈ ਆਪਾਂ ਗੱਲ ਕਰਨੀ ਆ। ਉਹਦੇ ਲਈ ਤੁਹਾਨੂੰ ਬੇਨਤੀ ਆ ਵੀ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੁਸੀਂ ਆਏ ਜੇ, ਤਿੰਨ ਕਨਵੈਨਸ਼ਨਾਂ ਤੋਂ ਬਾਅਦ ਆਪਾਂ ਫੇਰ ਇੱਕ ਮੀਟਿੰਗ ਬੁਲਾਵਾਂਗੇ। ਮੀਟਿੰਗ ਬੁਲਾ ਕੇ ਪੰਜਾਬ ਪੱਧਰ ਦੇ ਉੱਤੇ ਆਪਾਂ ਕਿੱਥੇ ਕਿੱਥੇ ਕੀ ਕਰਨਾ, ਤੇ ਸਰਕਾਰ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜੇ ਸਾਡੀਆਂ ਗੱਲਾਂ ਨੂੰ ਲਾਗੂ ਨਾ ਕੀਤਾ ਗਿਆ ਤੇ ਫੇਰ ਇਹ ਲੜਾਈ ਨੂੰ ਅਸੀਂ ਤੇਜ਼ ਕਰਾਂਗੇ। ਤੇ ਹਰ ਮਹੱਲੇ ਦੇ ਵਿੱਚ, ਹਰ ਪਿੰਡ 'ਚ, ਇਹ ਆਪਾਂ ਨੂੰ ਪਤਾ ਇਹ ਪਿੰਡਾਂ ਦੀ ਯੋਜਨਾ, ਇਹ ਸ਼ਹਿਰ ਦੀ ਯੋਜਨਾ ਨਹੀਂ, ਤੇ ਆਪਾਂ ਸਾਰੇ ਪਿੰਡਾਂ ਵਾਲੇ ਆ, ਤੇ ਪਿੰਡਾਂ ਦੇ ਵਿੱਚ ਸਾਡੀਆਂ ਰਿਸ਼ਤੇਦਾਰੀਆਂ ਇੱਕ ਤੋਂ ਦੂਜੇ ਪਿੰਡ ਦੇ ਵਿੱਚ ਰਿਸ਼ਤੇਦਾਰੀ ਆ। ਆਪੋ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਲੋਕਾਂ ਨੂੰ ਦੱਸ ਕੇ ਵੀ ਇਸ ਕੰਮ ਲਈ ਆਪਾਂ ਲੜਨਾ ਆ, ਆਪਾਂ ਤੁਰਨਾ ਆ, ਉਹਦੇ ਲਈ ਜਥੇਬੰਦੀ ਬਣਾਉਣੀ ਆ, ਉਹਦੇ ਲਈ ਹਰ ਪਿੰਡ ਦੇ ਵਿੱਚ ਆਪਣੀ ਇਕਾਈ ਖੜੀ ਕਰੋ। ਮੇਰੀ ਬੇਨਤੀ ਆ, ਨਾਲ ਨਾਲ ਮੇਰੀਆਂ ਗੱਲਾਂ ਨੂੰ ਵੀ ਸੁਣੋ, ਨਾ ਉੱਠੋ, ਨਾ ਉੱਠੋ। ਮੇਰੀਆਂ ਭੈਣਾਂ ਨੂੰ ਮੇਰੀ ਬੇਨਤੀ ਆ, ਇੱਦਾਂ ਨਾ ਕਰੋ।
ਸਾਡੀ ਬੇਨਤੀ ਆ ਵੀ ਹਰ ਪਿੰਡ ਦੇ ਵਿੱਚ ਇਕਾਈ ਜ਼ਰੂਰ ਬਣਾਈ ਜਾਵੇ। ਉਸ ਇਕਾਈ ਦੇ ਆਧਾਰ ਦੇ ਉੱਤੇ ਤੁਹਾਡੀ ਚੋਣ ਹੋਊਗੀ। ਉਹ ਚੋਣ ਦੇ ਆਧਾਰ ਦੇ ਉੱਤੇ ਜਿਹੜਾ ਵਾ ਆਪਾਂ ਕੰਮ ਮੰਗ ਸਕਦੇ ਆ, ਆਪਾਂ ਅਧਿਕਾਰੀਆਂ ਨਾਲ ਜਾ ਕੇ ਗੱਲ ਕਰ ਸਕਦੇ ਆ, ਉਹਦਾ ਕੰਮ ਕੀਤਾ ਜਾਊਗਾ। ਇਹਨਾਂ ਬੇਨਤੀਆਂ ਨਾਲ ਤੇ ਤੁਸੀਂ ਵੱਡੀ ਗਿਣਤੀ ਚ ਆਏ ਜੇ, ਤੇ ਮੈਂ ਬੇਨਤੀ ਕਰਦਾ ਦੋਵੇਂ ਹੱਥ ਖੜੇ ਕਰਕੇ, ਜਿਵੇਂ ਮਤੇ ਨੂੰ ਪ੍ਰਵਾਨਗੀ ਦਿੱਤੀ ਸੀ ਵੀ ਇਹ ਮਾਰਚ ਵੀ ਅਸੀਂ ਕਰਾਂਗੇ, ਉਹਦੀ ਪ੍ਰਵਾਨਗੀ ਦਿਓ। ਤੇ ਧਰਮਿੰਦਰ ਨੂੰ ਮੈਂ ਕਹਿੰਦਾ ਉਹ ਫੋਟੋ ਲੈ ਲਿਓ ਤੇ ਝੰਡੇ ਸਾਰੇ ਤਾਂਹ ਕਰਿਓ, ਝੰਡੇ ਸਾਰੇ ਤਾਂਹ ਕਰਿਓ। ਆ ਬਾਕੀ ਵੀ ਝੰਡੇ ਫੜਾ ਦਿਓ, ਆ ਪਿੱਛੇ ਅੱਗੇ ਫੜਾ ਦਿਓ ਰਵਿੰਦਰ। ਹਾਂ, ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ। ਪੂਰੇ ਬਜਟ ਨਾ ਦੇਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਮਨਰੇਗਾ ਵਰਕਰਾਂ ਲਈ ਤਿੰਨ ਸੌ ਪੈਂਹਠ ਦਿਨਾਂ ਦੇ ਕੰਮ ਦਾ ਪ੍ਰਬੰਧ ਕਰੋ। ਮਨਰੇਗਾ ਵਰਕਰਜ਼ ਯੂਨੀਅਨ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ। ਕਾਰਪੋਰੇਟ ਪੱਖੀ ਮੋਦੀ ਸਰਕਾਰ ਮੁਰਦਾਬਾਦ। ਮਨੂਵਾਦ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ।
ਧੰਨਵਾਦ ਪਰਗਟ ਸਿੰਘ ਜਾਮਾਰਾਏ ਜੀ ਦਾ। ਸਾਡੇ ਤਰਨਤਾਰਨ ਤੋਂ ਇੱਕ ਵੱਡਾ ਜੱਥਾ ਲੈ ਕੇ ਆਇਆ, ਜਿਨ੍ਹਾਂ ਦਾ ਨਾਮ ਮੈਂ ਨਰਿੰਦਰ ਸਿੰਘ ਰਟੋਲ ਜੀ ਪਹਿਲਾਂ ਵੀ ਲਿਆ ਹੈ, ਉਹ ਆਇਆ। ਉਹਨਾਂ ਨੂੰ ਦੋ ਕੁ ਮਿੰਟ ਦੇ ਲਈ ਬੇਨਤੀ ਕਰਦਾ ਵੀ ਉਹ ਤੁਹਾਡੇ 'ਚ ਗੱਲ ਆਪਣੀ ਰੱਖ ਲੈਣ, ਕਿਉਂਕਿ ਕੋਈ ਹੋਰ ਬੁਲਾਰੇ ਕਈ ਸਾਡੇ ਹੈਗੇ ਆ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਜਿਨ੍ਹਾਂ ਨੂੰ ਟਾਈਮ ਨਹੀਂ ਦੇ ਸਕੇ, ਉਹਨਾਂ ਤੋਂ ਮਾਫੀ ਮੰਗਦੇ ਆ। ਨਰਿੰਦਰ।